ਹਾਂ ਦੋਸਤੋ, ਸੋਸ਼ਲ ਮੀਡੀਆ ਤੇ ਹੁਣ ਕੁਲਵਿੰਦਰ ਬਿੱਲੇ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਉਹ ਇੱਕ ਵਿਆਹ ਦਾ ਪ੍ਰੋਗਰਾਮ ਲਗਾ ਰਿਹਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਵਿਆਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੁੰਦਾ ਹੈ ਅਤੇ ਜਿੱਥੇ ਕਿ ਭਾਰੀ ਗੜੇਮਾਰੀ ਹੁੰਦੀ ਹੈ, ਉੱਥੇ ਹੀ kulwinder Billa ਜਦੋਂ ਅਖਾੜਾ ਲਾ ਰਿਹਾ ਹੁੰਦਾ ਹੈ ਤਾਂ ਇੱਕਦਮ ਭਾਰੀ ਗੜੇਮਾਰੀ ਹੋਣ ਲੱਗ ਜਾਂਦੀ ਹੈ, ਪਰ ਗੜੇਮਾਰੀ ਦੇ ਵਿੱਚ ਵੀ ਗਾਇਕ kulwinder Billa ਆਪਣਾ ਅਖਾੜਾ ਨਹੀਂ ਛੱਡਦਾ, ਜਿਸ ਦੀ ਕਿ ਲਾਈਵ ਵੀਡੀਓ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਰੀ ਗੜੇਮਾਰੀ ਦੇ ਵਿੱਚ ਵੀ kulwinder Billa ਆਪਣੇ ਅਖਾੜੇ ਨੂੰ ਜਾਰੀ ਰੱਖਦਾ ਹੈ। ਅਤੇ ਇਹ ਵੀਡੀਓ ਕੁਲਵਿੰਦਰ ਬਿੱਲੇ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਸ਼ੇਅਰ ਕੀਤੀ ਹੈ ਅਤੇ ਲਿਖਿਆ ਹੈ, ਨਾ ਗੜੇ ਰੁਕੇ ਨਾ ਆਪਾਂ ਰੁਕੇ, ਅਤੇ ਨੀਚੇ ਇਹ ਵੀ ਲਿਖਿਆ ਹੈ ਕਿ ਲੱਡੂਆਂ ਜਿੱਡੇ ਜਿੱਡੇ ਗੜੇ ਪਏ ਅੱਜ ਬਠਿੰਡੇ ਜ਼ਿਲ੍ਹੇ 'ਚ।
ਉਹ ਸੌਣ ਦੀ ਘੜੀ, ਉਹ ਲੰਘੀ ਸੌਣ ਦੀ ਘੜੀ, ਮੈਂ ਵੀ ਕਰਾਂ ਕੋਟੇ ਤੂੰ ਵੀ ਛੱਤ ਤੇ ਖੜੀ, ਮੇਰੇ ਦਿਲ ਵਿੱਚ ਆਏ ਪਿਆਰ ਕੇ ਨੱਚਣੇ ਨੂੰ ਜੀ ਕਰਦਾ ਏ। ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣਾ ਨੂੰ।
ਇਸ ਤਰ੍ਹਾਂ ਦੋਸਤੋ ਗਾਇਕ ਕੁਲਵਿੰਦਰ ਬਿੱਲੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਲੋਕਾਂ ਦੇ ਵੱਲੋਂ ਗਾਇਕ ਕੁਲਵਿੰਦਰ ਬਿੱਲੇ ਦੀ ਖੂਬ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਕਿ ਇੰਨੇ ਮੀਂਹ ਗੜਿਆਂ ਦੇ ਵਿੱਚ ਵੀ ਕੁਲਵਿੰਦਰ ਬਿੱਲੇ ਨੇ ਆਪਣਾ ਫਰਜ਼ ਨਿਭਾਉਣਾ ਨਹੀਂ ਛੱਡਿਆ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਸਾਨੂੰ ਕਮੈਂਟ ਬਾਕਸ ਵਿੱਚ ਵੀ ਜ਼ਰੂਰ ਦੱਸਣਾ ਅਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦੇਣਾ।